Punjab ਦੇ ਜਿਹੜੇ ਓਟ ਕਲੀਨਿਕ ਤੇ ਨਸ਼ਾ ਛੁਡਾਊ ਕੇਂਦਰ ਦੇ ਮੁਲਾਜ਼ਮਾਂ ਵੱਲੋਂ 2 ਦਿਨ ਦੀ ਹੜਤਾਲ ਕੀਤੀ ਗਈ ਸੀ। ਜਲੰਧਰ ਵਿੱਚ ਉਹਨਾਂ ਨੇ ਪ੍ਰਦਰਸ਼ਨ ਵੀ ਕੀਤਾ। ਉਹਦੇ ਬਾਅਦ ਪੰਜਾਬ ਦੇ ਮੁੱਖ ਮੰਤਰੀ ਦੀ ਧਰਮ ਪਤਨੀ ਨਾਲ ਉਹਨਾਂ ਦੀ ਮੁਲਾਜ਼ਮ ਆਗੂਆਂ ਦੀ ਗੱਲ ਹੋਈ ਹੈ। ਇਸ ਦੇ ਬਾਰੇ ਜਾਣਕਾਰੀ ਸੂਬਾ ਪ੍ਰਧਾਨ ਪਰਮਿੰਦਰ ਸਿੰਘ ਵੱਲੋਂ ਦਿੱਤੀ ਗਈ। ਉਹਨਾਂ ਨੇ ਕਿਹਾ ਕਿ ਸਾਡੀ ਗੱਲਾਂ ਸੁਣੀ ਗਈਆਂ। ਉਹਦੇ ਬਾਅਦ ਫਾਈਨੈਂਸ ਮਿਨਿਸਟਰ ਨਾਲ ਵੀ ਗੱਲ ਹੋਈ ਹੈ। ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਸਰਕਾਰ ਇਨ ਓਟ ਕਲੀਨਿਕ ਮੁਲਾਜ਼ਮਾਂ ਦੀ ਜਿਹੜੀ ਜਾਇਜ਼ ਮੰਗਾਂ ਹੈ, ਲੰਬੇ ਅਰਸੇ ਤੋਂ ਇਹ ਸੰਘਰਸ਼ ਕਰ ਰਹੇ ਹੈ, ਉਹ ਪੂਰਾ ਕਰਦੀ ਹੈ, ਇਹ ਸਮਾਂ ਦੱਸੇਗਾ।
ਹਾਂ ਜੀ, ਜੰਦਾ ਲੱਗਾ।
ਕੀ ਮੁਸ਼ਕਿਲ ਆ ਰਹੀ ਹੈ ਫਿਰ?
ਮੁਸ਼ਕਲ ਬਹੁਤ ਆ ਰਹੀ ਹੈ ਜੀ, ਆਉਂਦੇ ਆ, ਮੁੜ ਜਾਂਦੇ ਆ।
ਦਵਾਈ ਮਿਲਦੀ ਨਹੀਂ?
ਨਹੀਂ ਮਿਲਦੀ।
ਦਵਾਈ ਨਹੀਂ ਮਿਲਦੀ। ਰੋਜ਼ ਆ ਕੇ ਬਹਿ ਕੇ ਕਹਿ ਦਿੰਦੇ ਨੇ ਘੰਟੇ ਦੋ ਤੱਕ ਆਣਗੇ, ਖੋਲਣਗੇ, ਦਾਂਗੇ। ਅੱਜ ਦਾ ਕਿਹਾ ਜੀ, ਹੁਣ ਤੱਕ ਨਹੀਂ ਆਏ ਜੀ। ਹੁਣ ਸਾਨੂੰ ਤੀਜਾ ਦਿਨ ਹੋ ਗਿਆ ਜੀ, ਬਹਿ ਬਹਿ ਕੇ ਚਲੇ ਜਾਂਦੇ ਆ, ਦਿਹਾੜੀਆਂ ਖਰਾਬ ਕਰੀ ਜਾਂਦੇ ਆ, ਕੰਮਾਂ ਕਾਰ ਵਾਲੇ ਬੰਦੇ ਆ ਜੀ।
ਪਰੇਸ਼ਾਨੀ ਹੈ ਜੀ, ਬਸ ਦਵਾਈ ਨਹੀਂ ਮਿਲਦੀ, ਰੋਜ਼ ਆਉਂਦੇ ਹਾਂ, ਟਾਈਮ ਕੰਮ ਸਾਡੇ ਪੈਂਦਾ ਜੀ। ਕਈ ਦਿਨ ਹੋ ਗਏ, 2-3 ਦਿਨ ਹੋ ਗਏ ਉਦੋਂ।
ਦੀ ਜਲੰਧਰ ਰੋਸ ਰੈਲੀ ਸੀਗੀ, ਕਈ ਯੂਨੀਅਨ ਦੇ ਸਹਿਯੋਗ ਦੇ ਨਾਲ ਉਹ ਸਫਲਤਾਪੂਰਵਕ ਰਹੀ ਹੈ। ਉਹਦੇ 'ਚ ਅਸੀਂ ਜਿਹੜਾ ਜਗਜੀਵਨ ਚੌਂਕ ਸੀ ਪੂਰੀ ਤਰ੍ਹਾਂ ਠੱਪ ਕੀਤਾ ਤੇ ਉੱਥੇ ਸਾਨੂੰ ਜਿਹੜੇ ਇਹਨਾਂ ਦੇ ਐਮਐਲਏ ਕੈਂਡੀਡੇਟ ਨੇ ਮਹਿੰਦਰ ਭਗਤ ਜੀ, ਉਹਦੇ ਖੁਦ ਆ ਕੇ ਸਾਨੂੰ ਸੀਐਮ ਸਾਹਿਬ ਦੇ ਨਾਲ ਗੱਲ ਕਰਕੇ ਉਹਨਾਂ ਦੇ ਓਐਸਡੀ ਦੇ ਨਾਲ ਸਾਨੂੰ ਦੋ ਨੁਮਾਇੰਦਿਆਂ ਨੂੰ, ਯੂਨੀਅਨ ਦੇ ਦੋ ਨੁਮਾਇੰਦੇ, ਦੋ ਦੋ ਨੁਮਾਇੰਦੇ ਯੂਨੀਅਨਸ ਦੇ ਨੂੰ ਲੈ ਕੇ ਸੀਐਮ ਸਾਹਿਬ ਦੇ ਨਾਲ ਮੀਟਿੰਗ ਕਰਵਾਉਣ ਦੇ ਲਈ ਲੈ ਕੇ ਗਏ ਨੇ। ਪਰ ਮੀਟਿੰਗ ਕਰਵਾਉਣ ਕਰ ਜਿਹੜਾ ਸ਼ਡਿਊਲ ਸੀਗਾ ਉਹ ਮੰਤਰੀ ਸਾਹਿਬ ਦਾ ਬਿਜ਼ੀ ਸੀਗਾ, ਸੀਐਮ ਸਾਹਿਬ ਦਾ, ਤੇ ਉਹਨਾਂ ਨੇ ਸਾਨੂੰ ਡਾਕਟਰ ਗੁਰਪ੍ਰੀਤ ਕੌਰ ਦੇ ਨਾਲ ਮਿਲਵਾਇਆ। ਡਾਕਟਰ ਗੁਰਪ੍ਰੀਤ ਕੌਰ ਨੇ ਆਸ਼ਵਾਸਨ ਦਿੱਤਾ ਹੈ ਕਿ ਵੀ ਤੁਹਾਨੂੰ 20 ਜਾਂ 25 ਤਰੀਕ ਤੱਕ ਜਿਹੜਾ ਇੱਕ ਲੈਟਰ ਰਿਲੀਜ਼ ਕਰ ਦਾਂਗੇ ਜਾਂ ਮਾਨਯੋਗ ਮੁੱਖ ਮੰਤਰੀ ਤੁਹਾਡੀਆਂ ਖੁਦ ਇਸ ਕੈਬਨਿਟ ਮੀਟਿੰਗ ਦੇ ਵਿੱਚ ਇਸ ਮੁੱਦੇ ਨੂੰ ਚੱਕਣਗੇ, ਨਸ਼ੇ ਨੂੰ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਤੁਹਾਡਾ ਜਿਹੜੀਆਂ ਮੰਗਾਂ ਨੇ ਇਹ ਤੇ ਵਿਸਤਾਰਪੂਰਵਕ ਚਰਚਾ ਕਰਾਂਗੇ ਜੀ। ਪ੍ਰਾਸ਼ਰ ਪੱਪੀ ਜਿਹੜੇ ਇਹਨਾਂ ਦੇ ਐਮਪੀ ਕੈਂਡੀਡੇਟ ਸੀਗੇ, ਉਹ ਸਾਨੂੰ ਮਿਲੇ ਨੇ। ਫਿਰ ਉਹਨਾਂ ਨੇ ਵੀ ਆਪਣੇ ਤੌਰ ਤੇ ਫਾਈਨੈਂਸ ਮਿਨਿਸਟਰ ਨਾਲ ਸਾਡਾ ਰਾਬਤਾ ਕਾਇਮ ਕਰਾਇਆ, ਕਿਉਂਕਿ ਜਿਹੜੀ ਸਾਡੀ ਇੰਕਰੀਮੈਂਟ ਦੀ ਫਾਈਲ ਸੀਗੀ ਉਹ ਆਖਰੀ ਚਰਨ ਤੇ ਹੈ। ਉਹ ਸਿਰਫ ਫਾਈਨੈਂਸ਼ੀਅਲ ਬਜਟ ਕਰਕੇ ਜਿਹੜੀ ਪਾਸ ਨਹੀਂ ਹੋ ਰਹੀ, ਜਿਹੜੇ ਮੁਲਾਜ਼ਮਾਂ ਨੂੰ ਇੰਕਰੀਮੈਂਟ ਲੱਗਣਾ ਹੈ, ਤੇ ਉਹਦੇ ਸਬੰਧ 'ਚ ਉਹਨਾਂ ਨੇ ਫਾਈਨੈਂਸ ਮਿਨਿਸਟਰ ਦੇ ਨਾਲ ਰਾਬਤਾ ਕਾਇਮ ਕੀਤਾ। ਉਹ ਕੈਬਨਿਟ ਸਬ ਕਮੇਟੀ ਦੇ ਵਿੱਚ ਜਿਹੜੇ ਅਮਨ ਅਰੋੜਾ ਜੀ ਸੀਗੇ, ਉਹ ਸਾਨੂੰ ਖੁਦ ਮਿਲੇ ਨੇ। ਰਾਤ ਨੂੰ 8 ਵਜੇ ਦੇ ਕਰੀਬ ਸਾਡੀ ਮੀਟਿੰਗ ਹੋਈ ਹੈ ਤੇ 10 ਮਿੰਟ ਤੇ ਡਿਸਕਸ਼ਨ ਉਸ ਟੌਪਿਕ ਤੇ ਪੂਰਾ ਹੋਇਆ ਤੇ ਆਉਣ ਵਾਲੀ 14-15 ਤਰੀਕ ਨੂੰ ਉਹਨਾਂ ਨੇ ਕੈਬਨਿਟ ਸਬ ਕਮੇਟੀ ਦੀ ਮੀਟਿੰਗ ਰੱਖ ਕੇ ਜਿਹੜੀਆਂ ਸਾਡੀਆਂ ਵਿੱਤੀ ਮੰਗਾਂ ਸੀਗੀਆਂ ਉਹ ਬਹਾਲ ਕਰਨ ਦੀ ਜਿਹੜੀ ਮੰਗ ਸੀਗੀ ਸਾਡੀ, ਉਹਨਾਂ ਨੇ ਪੂਰਨ ਆਸ਼ਵਾਸਨ ਦਿੱਤਾ ਹੈ ਕਿ 14-15 ਤਰੀਕ ਨੂੰ ਜਿਹੜੀ ਕੈਬਨਿਟ ਸਬ ਕਮੇਟੀ ਦੀ ਮੀਟਿੰਗ ਆ ਰਹੀ ਹੈ, ਉਹਦੇ 'ਚ ਅਸੀਂ ਤੁਹਾਡਾ ਜਿਹੜਾ ਬਜਟ ਸੀਗਾ ਉਹਨੂੰ ਹਰੀ ਝੰਡੀ ਦੇ ਦਾਂਗੇ ਤੇ ਜਿਹੜੀਆਂ ਮੁੜ ਅਸੀਂ ਇਸ ਦੇ ਆਸ਼ਵਾਸਨ ਵਜੋਂ ਜਿਹੜੀਆਂ ਸੇਵਾਵਾਂ ਸੀਗੀਆਂ ਅਸੀਂ ਮੁੜ ਬਹਾਲ ਕਰਤੀਆਂ ਨੇ। ਕੱਲ੍ਹ ਤੋਂ ਜਿਹੜੇ ਨਸ਼ਾ ਮੁਕਤੀ ਕੇਂਦਰ, ਓਟ ਕਲੀਨਿਕਸ ਜਿਹੜੇ ਵੀ ਹੈਗੇ ਸੀਗੇ ਉਹ ਸੋਮਵਾਰ ਤੋਂ, ਹਾਂਜੀ, ਇਹ ਪੂਰਨ ਤੌਰ ਤੇ ਵਰਕਿੰਗ ਰਹਿਣਗੇ ਤੇ ਇਹਦੇ 'ਚ ਕਿਸੇ ਵੀ ਮਰੀਜ਼ ਨੂੰ ਕੋਈ ਖੱਜਲ ਖੁਆਰੀ ਨਹੀਂ ਹੋਏਗੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.